ਚਾਰ ਪੀੜ੍ਹੀਆਂ ਤੋਂ ਪੰਥਕ ਪਰਿਵਾਰ ਆ। ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਹਿੱਕ ਨਾਲ ਹਿੱਕ ਡਾਹ ਕੇ, ਕੁਰਬਾਨੀਆਂ ਦੇ ਕੇ, ਖੂਨ ਡੋਲ੍ਹ ਕੇ ਪਾਰਟੀ ਨੂੰ ਸਿਰਜਿਆ ਔਰ ਪਾਰਟੀ ਦੇ ਹਰ ਮੋਰਚੇ ਦੇ ਉੱਤੇ ਜੇਲ੍ਹਾਂ ਵੀ ਕੱਟੀਆਂ, ਲੜਾਈਆਂ ਵੀ ਲੜੀਆਂ, ਪਰਚੇ ਵੀ ਆਪਣੇ ਤੇ ਕਰਾਏ, ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ, ਪਰ ਪਾਰਟੀ ਨੇ ਸਾਨੂੰ ਬਿਲਕੁਲ ਹੀ ਅਣਗੌਲਿਆ ਕਰ ਦਿੱਤਾ। ਸਾਡੇ ਵਰਗੇ ਹੋਰ ਵੀ ਪੰਥਕ ਪਰਿਵਾਰ ਨੇ, ਉਹਨਾਂ ਪਰਿਵਾਰਾਂ ਦੀ ਵੀ ਇਹਨਾਂ ਨੇ ਸਾਰ ਨਹੀਂ ਲਈ, ਨਾ ਦੁੱਖ ਵੇਲੇ ਨਾ ਸੁੱਖ ਵੇਲੇ। ਸਾਡਾ ਦਮ ਘੁੱਟਣ ਲੱਗ ਪਿਆ ਸੀ ਇਸ ਪਾਰਟੀ ਦੇ ਵਿੱਚ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਿਛਲੇ ਦਿਨੀਂ ਤੁਹਾਨੂੰ ਪਤਾ ਹੈ ਕਿ ਬਟਾਲਾ ਸ਼ਹਿਰ ਦੇ ਜਿਹੜੇ ਪੰਜ ਵਾਰ ਕੌਂਸਲਰ ਰਹਿ ਚੁੱਕੇ ਨੇ ਬਲਬੀਰ ਸਿੰਘ ਬਿੱਟੂ ਜੀ, ਉਹਨਾਂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਤੇ ਆਪ ਦਾ ਜਿਹੜਾ ਪੱਲਾ ਫੜ ਲਿਆ। ਕਿਉਂ ਪੱਲਾ ਫੜਿਆ, ਕੀ ਵਜ੍ਹਾ ਰਹੇ ਨੇ, ਕਿਉਂ ਆਮ ਪਾਰਟੀ ਦੇ ਵਿੱਚ ਆਏ ਨੇ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਬਲਬੀਰ ਸਿੰਘ ਬਿੱਟੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਬੀਰ ਜੀ, ਕੀ ਵਜ੍ਹਾ ਰਹੀ ਹੈ ਕਿ ਤੁਸੀਂ ਅਕਾਲੀ ਦਲ ਨੂੰ ਛੱਡ ਕੇ ਤੇ ਆਪ ਦੇ ਵਿੱਚ ਸ਼ਾਮਲ ਹੋਏ ਹੋ ਸਾਰੇ ਪਰਿਵਾਰ ਸਮੇਤ, ਕੀ ਕਹਿਣਾ ਚਾਹੁੰਦੇ ਹੋ?
ਲੱਕੀ ਜੀ, ਸਾਡਾ ਪਰਿਵਾਰ ਚਾਰ ਪੀੜ੍ਹੀਆਂ ਤੋਂ ਪੰਥਕ ਪਰਿਵਾਰ ਆ। ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਹਿੱਕ ਨਾਲ ਹਿੱਕ ਡਾਹ ਕੇ, ਕੁਰਬਾਨੀਆਂ ਦੇ ਕੇ, ਖੂਨ ਡੋਲ੍ਹ ਕੇ ਪਾਰਟੀ ਨੂੰ ਸਿਰਜਿਆ ਔਰ ਪਾਰਟੀ ਦੇ ਹਰ ਮੋਰਚੇ ਦੇ ਉੱਤੇ ਜੇਲ੍ਹਾਂ ਵੀ ਕੱਟੀਆਂ, ਲੜਾਈਆਂ ਵੀ ਲੜੀਆਂ, ਪਰਚੇ ਵੀ ਆਪਣੇ ਤੇ ਕਰਾਏ, ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ, ਪਰ ਪਾਰਟੀ ਨੇ ਸਾਨੂੰ ਬਿਲਕੁਲ ਹੀ ਅਣਗੌਲਿਆ ਕਰ ਦਿੱਤਾ। ਸਾਡੇ ਵਰਗੇ ਹੋਰ ਵੀ ਪੰਥਕ ਪਰਿਵਾਰ ਨੇ, ਉਹਨਾਂ ਪਰਿਵਾਰਾਂ ਦੀ ਵੀ ਇਹਨਾਂ ਨੇ ਸਾਰ ਨਹੀਂ ਲਈ, ਨਾ ਦੁੱਖ ਵੇਲੇ ਨਾ ਸੁੱਖ ਵੇਲੇ। ਸਾਡਾ ਦਮ ਘੁੱਟਣ ਲੱਗ ਪਿਆ ਸੀ ਇਸ ਪਾਰਟੀ ਦੇ ਵਿੱਚ। ਸਾਡੇ ਸਿਰ ਤੇ ਉਹਨਾਂ ਲੋਕਾਂ ਨੂੰ ਲਿਆ ਕੇ ਬਿਠਾ ਦਿੱਤਾ ਗਿਆ ਜਿਨ੍ਹਾਂ ਨੇ ਪਾਰਟੀ ਲਈ ਇੱਕ ਕਿਣਕਾ ਮਾਤਰ ਵੀ ਕੰਮ ਨਹੀਂ ਕੀਤਾ, ਬਲਕਿ ਸਮੇਂ-ਸਮੇਂ ਤੇ ਪਾਰਟੀ ਦੇ ਪਿੱਠ ਤੇ ਛੁਰਾ ਮਾਰਿਆ। ਪਾਰਟੀ ਦੀਆਂ ਵੱਖ-ਵੱਖ ਇਲੈਕਸ਼ਨਾਂ ਦੇ ਵਿੱਚ ਦੂਜੀਆਂ ਪਾਰਟੀਆਂ ਦੀ ਮਦਦ ਕਰਕੇ ਆਪਣੇ ਪਾਰਟੀ ਦੇ ਅਹੁਦੇਦਾਰ ਹਰਾਉਂਦੇ ਰਹੇ। ਉਹਨਾਂ ਲੋਕਾਂ ਨੂੰ ਅੱਜ ਅੱਗੇ ਲਾ ਦਿੱਤਾ ਗਿਆ ਤੇ ਪੰਥਕ ਪਰਿਵਾਰਾਂ ਨੂੰ ਪਿੱਛੇ ਕਰ ਦਿੱਤਾ ਗਿਆ। ਉਹਨਾਂ ਦੇ ਟੈਲੀਫੋਨ ਚੁੱਕਣੇ ਵੀ ਮੁਨਾਸਬ ਨਹੀਂ ਸਮਝਦੇ ਵੱਡੇ ਲੀਡਰ। ਇਸ ਕਰਕੇ ਸਾਡਾ ਦਮ ਘੁੱਟਣ ਲੱਗ ਪਿਆ, ਜਿਹਦੇ ਕਰਕੇ ਮਜਬੂਰ ਹੋ ਕੇ ਦਿਲ ਤੇ ਪੱਥਰ ਰੱਖ ਕੇ ਅਸੀਂ ਇਸ ਪਾਰਟੀ ਨੂੰ ਛੱਡ ਕੇ ਤੇ ਆਮ ਆਦਮੀ ਪਾਰਟੀ ਦਾ।
ਸੋ ਫਿਰ ਹੁਣ ਕਿੰਨੇ ਪਰਿਵਾਰ ਜਿਹੜੇ ਤੁਹਾਡੇ ਨਾਲ ਜਿਹੜੇ ਦਿਨ ਰਾਤ ਮਿਹਨਤ ਅਕਾਲੀ ਦਲ ਚ ਕਰਦੇ ਸੀ ਤੇ ਹੁਣ ਇੱਧਰ ਆਪ ਦਾ ਪੱਲਾ ਫੜ ਲਿਆ, ਆਪ ਦੇ ਵਿੱਚ ਆਣ ਕੇ ਕਿੰਨੇ ਪਰਿਵਾਰ ਨੇ ਤੁਹਾਡੇ ਨਾਲ ਜਿਹੜੇ ਵੋਟਰ ਸਪੋਰਟਰ ਨੇ ਉਹ ਜਿਹੜੇ ਉਹਨਾਂ ਦੇ ਨਾਲ ਖੜੇ ਨੇ?
ਕਿੰਨੇ ਪਰਿਵਾਰਾਂ ਦੀ ਗੱਲ ਨਹੀਂ, ਮੇਰੇ ਸਾਰਾ ਹੀ ਮੇਰਾ ਪਰਿਵਾਰ ਆ। ਕਿੰਨੇ ਪਰਿਵਾਰ ਤੇ ਤਾਂ ਕਹੀਏ ਜੇ ਮੈਂ ਹੋਰ ਪਰਿਵਾਰਾਂ ਨੂੰ ਸ਼ਾਮਲ ਕਰਾਉਣਾ ਹੋਇਆ, ਕਿਉਂਕਿ ਜਿਹੜਾ ਵੀ ਮੇਰੇ ਨਾਲ ਤੁਰਦਾ ਵਾ, ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਲਈ ਵਰਕ ਕਰਦਾ ਰਿਹਾ, ਉਹਦੇ ਨਾਲ ਮੈਂ ਪਰਿਵਾਰ ਵਾਂਗੂ ਹੀ ਵਿਚਰਦਾ ਰਿਹਾ। ਜੇ ਛੋਟੇ ਬੱਚੇ ਤੇ ਬੱਚਿਆਂ ਵਾਂਗੂ, ਜੇ ਬਰਾਬਰ ਦੇ ਤੇ ਭਰਾਵਾਂ ਵਾਂਗੂ, ਜੇ ਬਜ਼ੁਰਗ ਆ ਤੇ ਮੈਂ ਆਪਣੇ ਮਾਤਾ ਪਿਤਾ ਵਾਂਗੂ ਉਹਨਾਂ ਦਾ ਸਤਿਕਾਰ ਕਰਦਾ ਰਿਹਾ। ਇਸੇ ਕਰਕੇ ਅੱਜ ਉਹ ਮੇਰੇ ਨਾਲ ਨੇ। ਭਾਵੇਂ ਕਿਸੇ ਵੀ ਪਾਰਟੀ 'ਚ ਚਲੇ ਜਾਂਦਾ, ਉਹਨਾਂ ਨੇ ਮੇਰਾ ਹੀ ਸਾਥ ਦੇਣਾ ਸੀ, ਮੇਰੇ ਨਾਲ ਹੀ ਜਾਣਾ ਸੀ, ਕਿਉਂਕਿ ਮੈਨੂੰ ਮਾਣ ਆ ਉਹਨਾਂ ਤੇ ਔਰ ਉਹਨਾਂ ਨੂੰ ਮਾਣ ਆ ਮੇਰੇ ਤੇ। ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਮੇਰੇ ਭੈਣ ਭਰਾ ਨੇ। ਔਰ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਕਿ ਅੱਜ ਜੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਬਲਬੀਰ ਸਿੰਘ ਬਿੱਟੂ ਨੂੰ ਕਿਹਾ ਜਾਂਦਾ ਸੀ ਇਹਦੇ ਪੱਲੇ ਕੁਛ ਨਹੀਂ ਅਕਾਲੀ ਦਲ ਦੇ ਲੀਡਰਾਂ ਵੱਲੋਂ, ਤੇ ਮੈਂ ਉਹਨਾਂ ਨੂੰ ਦੱਸ ਦਿਆਂਗਾ ਆਉਣ ਵਾਲੇ ਸਮੇਂ 'ਚ ਕਿ ਬਲਬੀਰ ਸਿੰਘ ਬਿੱਟੂ ਦੇ ਪੱਲੇ ਕੀ ਆ। ਔਰ ਪੱਟ ਤੇ ਥਾਪੀ ਮਾਰ ਕੇ ਗੱਲ ਕਹਿਣਾ, ਹਿੱਕ ਤਾਣ ਕੇ ਗੱਲ ਕਹਿਣਾ ਕਿ ਜਰਨੈਲਾਂ ਵਾਲੀ ਲੜਾਈ ਲੜਾਂਗੇ ਤੇ 20,000 ਵੋਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਡੱਬੇ ਚੋਂ ਕੱਢ ਕੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਤੇ ਉਹ ਆਮ ਆਦਮੀ ਪਾਰਟੀ ਦੇ ਡੱਬੇ ਵਿੱਚ ਪਾ ਕੇ ਦਿਆਂਗੇ।
ਸੋ ਬਲਬੀਰ ਜੀ, ਇੰਨੀ ਦੇਰ ਪਾਰਟੀ ਦੇ ਵਿੱਚ ਸਮੇਤ ਪਰਿਵਾਰ ਵਰਕਰਾਂ ਨੇ ਜਿਹੜੀ ਹੈ ਉੱਥੇ ਦਿਨ ਰਾਤ ਮਿਹਨਤ ਕੀਤੀ ਹੈ, ਪਾਰਟੀ ਨੂੰ ਕਿਤੇ ਦੀ ਕਿਤੇ ਪਹੁੰਚਾਇਆ, ਮਨ ਦੇ ਵਿੱਚ ਤੇ ਹੋਇਆ ਹੋਵੇਗਾ ਵੀ ਪਾਰਟੀ ਛੱਡਣ ਲੱਗਿਆ ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਮੈਂ ਇਹ ਗੱਲ ਤੇ ਦਿਲ ਤੇ ਪੱਥਰ ਰੱਖ ਕੇ ਹੀ ਇਨਸਾਨ ਐਡਾ ਵੱਡਾ ਫੈਸਲਾ ਲੈਂਦਾ। ਇਹ ਪਾਰਟੀ ਵਿੱਚ ਮੇਰੇ ਬਜ਼ੁਰਗਾਂ ਦਾ ਖੂਨ ਡੁੱਲਿਆ ਆ, ਉਹਨਾਂ ਨੇ ਆਪਣੇ ਖੂਨ ਨਾਲ ਇਹ ਪਾਰਟੀ ਨੂੰ ਸਿੰਚਿਆ ਵਾ। ਇਹ ਪਾਰਟੀ ਛੱਡਣ ਲੱਗਿਆ ਸਾਨੂੰ ਹੀ ਪਤਾ ਵਾ ਵੀ ਅਸੀਂ ਕਿਸ ਤਰੀਕੇ ਦੇ ਨਾਲ ਇਹ ਪਾਰਟੀ ਦਿਲ ਤੇ ਪੱਥਰ ਰੱਖ ਕੇ ਛੱਡੀ ਆ। ਬਹੁਤ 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 ਵੱਡਾ ਅਫਸੋਸ ਹੈ ਕਿ ਸਾਨੂੰ ਇਹ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਣਾ ਪਿਆ, ਪਰ ਖੈਰ ਜੋ ਕੁਦਰਤ ਨੂੰ ਮਨਜ਼ੂਰ, ਜੋ ਹਾਲਾਤਾਂ ਨੂੰ ਮਨਜ਼ੂਰ, ਉਹੀ ਹੁੰਦਾ। ਜੋ ਪਰਮਾਤਮਾ ਕਰੇਗਾ ਸਭ ਅੱਛਾ ਕਰੇਗਾ।
ਸੋ ਗੱਲਬਾਤ ਕੀਤੀ ਹੈ ਜੀ ਬਲਬੀਰ ਸਿੰਘ ਬਿੱਟੂ, ਪਰਿਵਾਰ ਦਾ ਵੀ ਬੜਾ ਸਪੋਰਟ ਹੈ ਤੇ ਵਰਕਰਾਂ ਦਾ ਵੀ ਬੜਾ ਸਪੋਰਟ ਹੈ। ਕਹਿੰਦੇ ਨੇ ਕਿ ਆਪਾਂ ਲੀਡਰਾਂ ਵਾਂਗਰਾਂ ਨਹੀਂ ਮਿਲਦੇ, ਪਰਿਵਾਰਕ ਮੈਂਬਰਾਂ ਵਾਂਗਰਾਂ ਜਿਹੜਾ ਹੈ ਵੋਟਰਾਂ ਸਪੋਰਟਰਾਂ ਨੂੰ ਮਿਲਦੇ ਆ। ਬੱਚਾ ਹੋਵੇ ਜਾਂ ਭਾਵੇਂ ਬਜ਼ੁਰਗ ਹੋਵੇ ਤੇ ਭਾਵੇਂ ਜਵਾਨ ਹੋਵੇ, ਪੂਰਾ ਗਲਵੱਕੜੀ ਲਾ ਕੇ ਮਿਲਦੇ ਨੇ। ਤਾਂ ਇਹੀ ਕਹਿੰਦੇ ਨੇ ਕਿ ਪਿਆਰ ਹੁੰਦਾ ਹੈ। ਇੱਥੋਂ ਪਿਆਰ ਚੱਲਿਆ, ਅਕਾਲੀ ਦਲ 'ਚ ਪੂਰਾ ਮਾਨ ਸਨਮਾਨ ਮਿਲਿਆ, ਉਹਦੇ ਵਿੱਚ ਵੀ ਬੜੀ ਮਿਹਨਤ ਕੀਤੀ, ਦਿਨ ਰਾਤ ਮਿਹਨਤ ਕੀਤੀ ਹੈ। ਤਾਂ ਕੁਝ ਗੱਲਾਂ ਕਰਕੇ ਜਿਹੜਾ ਹੈ ਉਹਨਾਂ ਨੇ ਪਾਰਟੀ ਤੋਂ ਅਸਤੀਫਾ ਦਿੱਤਾ ਹੈ ਤੇ ਆਪ ਦਾ ਪੱਲਾ ਫੜਿਆ ਹੈ। ਸੋ ਬੜੀ ਵੱਡੀ ਲੀਡ ਦੇ ਨਾਲ ਜਿਹੜਾ ਹੈ ਉਹ ਜਿਤਾਉਣਗੇ ਆਮ ਪਾਰਟੀ ਨੂੰ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੱਲਬਾਤ ਕੀਤੀ ਹੈ ਬਲਬੀਰ ਸਿੰਘ ਬਿੱਟੂ ਜੀ ਨਾਲ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।